ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਵਿੱਚੋਂ ਇੱਕ ਸਾਖੀ ਦਾ ਜ਼ਿਕਰ ਕਰਾਂਗੇ, ਇੱਕ ਸਾਖੀ ਸਰਵਣ ਕਰਾਂਗੇ। ਸਭ ਸੰਗਤ ਆਪਣੇ ਨੇਤਰ ਬੰਦ ਕਰਕੇ ਉਸ ਸਮੇਂ ਦਾ ਚਿੱਤਰਨ ਕਰਨ ਦਾ ਯਤਨ ਕਰਨਾ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਵੀਡੀਓ ਦੇ ਅਖੀਰ ਵਿੱਚ ਇਸ ਸਾਖੀ ਅਨੁਸਾਰ ਅਸੀਂ ਕੁਝ ਸਵਾਲ ਪੁੱਛਾਂਗੇ। ਜੋ ਵੀ ਇਸ ਸਵਾਲ ਦੇ ਜਵਾਬ ਕਮੈਂਟ ਵਿੱਚ ਸਹੀ ਦੇਣਗੇ, ਉਹਨਾਂ ਦਾ ਜ਼ਿਕਰ ਅਸੀਂ ਆਪਣੀ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਸੋ ਅੱਜ ਦੀ ਸਾਖੀ ਹੈ ਜੋ ਅਸੀਂ ਸਰਵਣ ਕਰਨੀ ਹੈ, ਉਹ ਹੈ ਗੁਰੂ ਨਾਨਕ ਸਾਹਿਬ ਜੀ ਦਾ ਮੱਝਾਂ ਚਰਾਉਣ ਜਾਣਾ। ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਸ੍ਰੀ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਆਖਿਆ, ਪੁੱਤਰ, ਆਪਣੇ ਘਰ ਤਾਂ ਗਊਆਂ ਵੀ ਹਨ, ਤੂੰ ਇਹਨਾਂ ਨੂੰ ਚਰਾਉਣ ਲਿਜਾਇਆ ਕਰ। ਅੱਗੇ ਤਾਂ ਨੌਕਰ ਜਾਂਦੇ ਹਨ, ਪਰ ਹੁਣ ਤੁਸੀਂ ਆਪ ਜਾਵੋ ਅਤੇ ਇਹਨਾਂ ਮੱਝਾਂ ਨੂੰ ਚੰਗੀ ਤਰ੍ਹਾਂ ਰਜਾ ਕੇ ਲਿਆਉਣਾ। ਨਾਲੇ ਤਾਂ ਬਾਹਰ ਜਾ ਕੇ ਜਦੋਂ ਤੁਸੀਂ ਤੁਰੋ ਫਿਰੋਗੇ, ਤੁਹਾਡਾ ਮਨ ਚਿੱਤ ਪ੍ਰਸੰਨ ਰਹੇਗਾ ਅਤੇ ਮਨ ਲੱਗਾ ਰਹੇਗਾ। ਤਾਂ ਗੁਰੂ ਨਾਨਕ ਸਾਹਿਬ ਜੀ ਬੋਲੇ, ਪਿਤਾ ਜੀ, ਜੋ ਕੁਝ ਆਪ ਕਹਿ ਰਹੇ ਹੋ ਸੋਈ ਮੈਂ ਕਰਾਂਗਾ। ਜਦੋਂ ਸਵੇਰ ਹੋਈ ਤਾਂ ਗੁਰੂ ਜੀ ਕੁਝ ਖਾਣ ਦੇ ਵਾਸਤੇ ਆਪਣੇ ਲੜ ਵਿੱਚ ਬੰਨ੍ਹ ਲਿਆ ਤੇ ਇਸ਼ਨਾਨ ਕਰਕੇ ਇੱਕ ਹੱਥ ਵਿੱਚ ਛੋਟੀ ਜਿਹੀ ਸੋਟੀ ਲੈ ਲਈ ਤੇ ਮਹੀਆਂ ਦੇ ਰੱਸੇ ਖੋਲ੍ਹ ਕੇ ਬਾਹਰ ਚਰਾਉਣ ਵਾਸਤੇ ਲੈ ਗਏ। ਅੱਗੇ ਅੱਗੇ ਮਹਾਰਾਜ ਜੀ ਗਊਆਂ ਨੂੰ ਚਰਾਉਣ ਲੈ ਕੇ ਜਾਂਦੇ ਹੋਏ ਰਸਤੇ ਵਿੱਚ ਜਦੋਂ ਦੇਖਿਆ ਕਿ ਇੱਕ ਬੜੀ ਸੁੰਦਰ ਇਕਾਂਤ ਥਾਂ ਹੈ, ਤਾਂ ਗੁਰੂ ਨਾਨਕ ਸਾਹਿਬ ਜੀ ਮੱਝਾਂ ਨੂੰ ਚਰਾਉਣ ਲਈ ਛੱਡ ਦਿੱਤਾ ਤੇ ਆਪ ਉਸ ਇਕਾਂਤ ਥਾਂ ਵਿੱਚ ਬੈਠ ਗਏ, ਧਿਆਨ ਲਗਾ ਕਰ ਸਮਾਧੀ ਲਗਾਏ ਕਰ ਬੈਠ ਗਏ। ਮੱਝਾਂ ਚਰਦੀਆਂ ਚਰਦੀਆਂ ਹੋਈਆਂ ਇੱਕ ਬੜੀ ਸੁੰਦਰ ਭਰਪੂਰ ਪੈਲੀ ਵਿੱਚ ਜਾ ਕੇ ਮੂੰਹ ਮਾਰਨ ਲੱਗ ਪਈਆਂ। ਉਸ ਖੇਤ ਵਿੱਚੋਂ ਜਾ ਕੇ ਚਾਰਾ ਚਰਨ ਲੱਗ ਪਈਆਂ। ਜਦੋਂ ਮੱਝਾਂ ਨੇ ਸਾਰਾ ਖੇਤ ਉਜਾੜ ਦਿੱਤਾ ਤਾਂ ਅਚਾਨਕ ਉੱਥੇ ਖੇਤ ਦਾ ਮਾਲਕ ਆ ਗਿਆ। ਆਪਣਾ ਉਜੜਿਆ ਹੋਇਆ ਖੇਤ ਦੇਖ ਕੇ ਉਹ ਗੁੱਸੇ ਦੇ ਅੰਦਰ ਆ ਗਿਆ। ਉਸ ਨੇ ਆਲੇ ਦੁਆਲੇ ਦੇਖਿਆ ਤਾਂ ਗੁਰੂ ਨਾਨਕ ਸਾਹਿਬ ਜੀ ਨਜ਼ਰੀਂ ਆਏ। ਤਾਂ ਉਸ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਆ ਕੇ ਆਖਿਆ, ਭਾਈ, ਤੂੰ ਪਟਵਾਰੀ ਦਾ ਪੁੱਤਰ ਹੈ ਨਾ? ਮੇਰੀ ਤਾਂ ਸਭ ਖੇਤੀ ਹੀ ਉਜਾੜ ਦਿੱਤੀ ਹੈ। ਇਸ ਉਜਾੜੇ ਦਾ ਜਵਾਬ ਦੇ, ਤੂੰ ਆਪਣੇ ਆਪ 'ਚ ਕੀ ਚਰਾਵਾ ਬਣਿਆ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਭਾਈ, ਤੇਰਾ ਤਾਂ ਕੁਝ ਉਜੜਿਆ ਹੀ ਨਹੀਂ ਹੈ, ਤੂੰ ਕਿਉਂ ਬੋਲਦਾ ਹੈ? ਤੂੰ ਕਿਉਂ ਗੁੱਸੇ ਹੋ ਕੇ ਇੱਥੇ ਆਇਆ ਹੈ? ਕਿਸੇ ਪਸ਼ੂ ਨੇ ਤਾਂ ਮੂੰਹ ਵੀ ਨਹੀਂ ਲਾਇਆ। ਉਹ ਜ਼ਿਮੀਂਦਾਰ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਲੜਦਾ ਝਗੜਦਾ ਹੋਇਆ ਰਾਏ ਬੁਲਾਰ ਪਾਸ ਆ ਗਿਆ, ਜੋ ਕਿ ਤਲਵੰਡੀ ਦਾ ਹਾਕਮ ਸੀ। ਤਾਂ ਉਸ ਖੇਤ ਵਾਲੇ ਨੇ ਰਾਏ ਬੁਲਾਰ ਜੀ ਅੱਗੇ ਪੁਕਾਰ ਕੀਤੀ ਕਿ ਤੇਰੇ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ ਹੈ।
ਤਾਂ ਲੋਕਾਂ ਨੇ ਆਖਿਆ ਕਿ ਇਹ ਤਾਂ ਨਾਨਕ ਮਸਤਾਨਾ ਜਿਹਾ, ਦੀਵਾਨਾ ਜਿਹਾ ਹੈ, ਤੁਸੀਂ ਕਾਲੂ ਨੂੰ ਸੱਦੋ। ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਸਦਵਾਇਆ। ਜਦ ਮਹਿਤਾ ਕਾਲੂ ਜੀ ਆਏ ਤਾਂ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਆਖਿਆ, ਤੂੰ ਇਸ ਪੁੱਤਰ ਨੂੰ ਸਮਝਾਉਂਦਾ ਕਿਉਂ ਨਹੀਂ ਹੈ? ਇਸ ਨੇ ਗਰੀਬ ਦਾ ਖੇਤ ਉਜਾੜ ਦਿੱਤਾ ਹੈ, ਤੂੰ ਇਹਨੂੰ ਮਸਤਾਨਾ ਕਰ ਛੱਡਿਆ ਹੈ। ਹੁਣ ਇਸ ਦਾ ਉਜਾੜੇ ਦਾ ਜੋ ਹਰਜਾਨਾ ਹੈ ਉਹ ਭਰ ਦੇ, ਨਹੀਂ ਤਾਂ ਇਹ ਹਾਕਮ ਅੱਗੇ ਸ਼ਿਕਾਇਤ ਕਰ ਦੇਵੇਗਾ। ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਭਾਈ ਤੁਸੀਂ ਕਿਉਂ ਲੜਦੇ ਹੋ, ਕਿਸ ਗੱਲ ਦੀ ਲੜਾਈ ਹੈ? ਉੱਥੇ ਤਾਂ ਇੱਕ ਵੀ ਬੂਟਾ ਨਹੀਂ ਉਜੜਿਆ, ਕਿਸੇ ਵੀ ਪਸ਼ੂ ਨੇ ਪੈਰ ਨਹੀਂ ਪਾਇਆ, ਇਹ ਤਾਂ ਐਵੇਂ ਹੀ ਲੜਦਾ ਹੈ। ਤਾਂ ਉਹ ਜ਼ਿਮੀਂਦਾਰ ਬੋਲਿਆ, ਮੇਰਾ ਤਾਂ ਸਭ ਖੇਤ ਉਜਾੜ ਦਿੱਤਾ ਹੈ, ਮੈਨੂੰ ਤੇ ਉੱਥੇ ਇੱਕ ਵੀ ਬੂਟਾ ਨਹੀਂ ਨਜ਼ਰ ਆਇਆ, ਸਭ ਕੁਝ ਉੱਜੜ ਪੁੱਜੜ ਗਿਆ ਹੈ। ਤਾਂ ਨਾਨਕ ਜੀ ਨੇ ਆਖਿਆ, ਰਾਏ ਬੁਲਾਰ ਜੀ, ਤੁਸੀਂ ਆਪਣਾ ਆਦਮੀ ਭੇਜੋ ਜਾਂ ਉੱਥੇ ਜਾਵੋ, ਜਾ ਕੇ ਦੇਖੋ, ਉੱਥੇ ਤਾਂ ਇੱਕ ਵੀ ਪੱਠਾ ਨਹੀਂ ਉਜੜਿਆ ਹੋਇਆ, ਸਾਰਾ ਕੁਝ ਸਾਬਤ ਦਾ ਸਾਬਤ ਹੀ ਹੈ। ਰਾਏ ਬੁਲਾਰ ਨੇ ਆਪਣੇ ਪਿਆਦੇ ਭੇਜੇ ਅਤੇ ਉਹਨਾਂ ਨੇ ਜਾ ਕੇ ਦੇਖਿਆ ਤਾਂ ਸਭ ਖੇਤੀ ਤਾਂ ਬਿਲਕੁਲ ਸਾਬਤ ਸੀ, ਇੱਕ ਵੀ ਪੱਠਾ ਖਾਧਾ ਹੋਇਆ ਨਹੀਂ ਸੀ ਅਤੇ ਕਿਸੇ ਵੀ ਪਸ਼ੂ ਦਾ ਖੋਜ ਖੁਰਾ ਉੱਥੇ ਉਹਨਾਂ ਨੂੰ ਨਜ਼ਰ ਨਹੀਂ ਆਇਆ। ਤਾਂ ਉਹ ਸਭ ਜਣੇ ਇਹ ਦੇਖ ਕੇ ਹੈਰਾਨ ਹੋ ਗਏ। ਪਿਆਦੇ ਮੁੜ ਆਏ ਤੇ ਆਖਣ ਲੱਗੇ, ਰਾਏ ਜੀ, ਖੇਤੀ ਤਾਂ ਸਾਰੀ ਹੀ ਸਾਬਤ ਹੈ, ਉੱਥੇ ਤਾਂ ਇੱਕ ਵੀ ਬੂਟਾ ਨਹੀਂ ਉਜੜਿਆ ਹੋਇਆ। ਸਭ ਲੋਕ ਅਤੇ ਜੋ ਜ਼ਿਮੀਂਦਾਰ ਸੀ ਉਹ ਇਹ ਸਭ ਦੇਖ ਕੇ ਹੈਰਾਨ ਹੋ ਗਿਆ ਕਿ ਉੱਥੇ ਤਾਂ ਸਾਰੀ ਖੇਤੀ ਉਜੜੀ ਹੋਈ ਸੀ, ਹੁਣ ਸਾਬਤ ਕਿਵੇਂ ਹੋ ਗਈ? ਰਾਏ ਬੁਲਾਰ ਜੀ ਨੇ ਖੇਤੀਬਾੜੀ ਨੂੰ ਬਹੁਤ ਝਾੜ ਝੰਮ ਕੀਤੀ ਅਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਅਤੇ ਮਹਿਤਾ ਕਾਲੂ ਜੀ ਮੁੜ ਆਪਣੇ ਘਰ ਵਾਪਸ ਆ ਗਏ। ਆਓ ਹੁਣ ਇੱਕ ਸਵਾਲ ਕਰਦੇ ਹਾਂ ਜਿਸ ਦਾ ਜਵਾਬ ਤੁਸੀਂ ਕਮੈਂਟ ਵਿੱਚ ਜ਼ਰੂਰ ਦਿਓ। ਸਵਾਲ ਹੈ ਜੀ ਕਿ ਰਾਏ ਭੋਏ ਦੀ ਤਲਵੰਡੀ ਦਾ ਪਟਵਾਰੀ ਕੌਣ ਸੀ?